ਇੱਕ ਬੇਨਤੀ ਮੇਰੀ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ, ਜੇ ਮੇਰੀ ਆਵਾਜ਼ ਸੁਣਦਾ ਹੋਵੇ। ਭਾਈ ਅੰਮ੍ਰਿਤਪਾਲ ਮਹਿਰੋਂ ਸਾਹਿਬ, ਤੁਸੀਂ ਕਿਤੇ ਵੀ ਬੈਠੇ ਹੋ, ਇੱਕ ਬੇਨਤੀ ਸੁਣ ਲਓ ਧਿਆਨ ਨਾਲ। ਜਿਹੜੀਆਂ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਪਈਆਂ ਨਾ, ਇਸ ਵੀਡੀਓ ਬਾਰੇ ਤੁਸੀਂ ਸਪਸ਼ਟੀਕਰਨ ਦਿਓ ਆਪਦਾ। ਸੁਣ ਲਈ ਗੱਲ? ਮਤਲਬ ਇਸ ਚੀਜ਼ ਦਾ ਇਹ ਨਹੀਂ ਗੱਲ ਹੈਗੀ ਵੀ ਅਸੀਂ ਅੰਨ੍ਹੇ ਭਗਤ ਹੋ ਕੇ ਤੇ ਐਵੇਂ ਬੋਲੀ ਜਾਈਏ, ਲੋਕਾਂ ਨਾਲ ਲੜਾਈਆਂ ਲਈ ਜਾਈਏ, ਲੋਕਾਂ ਨਾਲ ਝਗੜੇ ਕਰੀ ਜਾਈਏ। ਮਤਲਬ ਇਹ ਆ ਵੀ ਇਹਦੀ ਤੁਸੀਂ ਸੱਚਾਈ ਦੱਸੋ ਵੀ ਇਹ ਲੜਕੀ ਕੌਣ ਆ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਇਹ ਕਿਹਾ ਵੀ ਇਹ ਲੜਕੀ ਭੈਣ ਆ ਦੀ, ਇਹਨਾਂ ਦੀ ਬਣੀ, ਇਸ ਤਰ੍ਹਾਂ ਕੋਈ ਸੰਸਥਾ ਚਲਾਉਂਦੀ ਏ, ਇਸ ਕਰਕੇ। ਪਰ ਉਹ ਲੋਕ ਕੋਈ ਨਾ ਕੋਈ ਇੱਕ ਵੀਡੀਓ ਕੱਢੀ ਦੀ ਤੇ ਮਗਰ ਨਾਲ ਦੂਜੀ ਇੱਕ ਹੋਰ ਲੈ ਆਉਂਦੇ ਨੇ। ਇਸ ਕਰਕੇ ਮੇਰੇ ਵੀਰ ਭਾਈ ਅੰਮ੍ਰਿਤਪਾਲ ਮਹਿਰੋਂ, ਮੈਂ ਬੇਨਤੀ ਵੀ ਸੱਜਣ ਜੀ, ਤੁਸੀਂ ਜਿੱਥੇ ਵੀ ਹੋ, ਆਪਦੀਆਂ ਵੀਡੀਓ ਦਾ ਸਪਸ਼ਟੀਕਰਨ ਦਿਓ। ਤੁਸੀਂ ਵੀ ਵਿਹਣੇ ਪਏ ਹੋ। ਵੇਖੋ, ਜੇ ਕਿਸੇ ਬੰਦੇ ਦੀ ਵੀਡੀਓ ਵਾਇਰਲ ਹੋ ਜਾਂਦੀ ਨਾ, ਉਹ ਨਾਲ ਦੀ ਨਾਲ ਹੀ ਅਗਲੇ ਦਿਨ ਬੋਲ ਪੈਂਦਾ ਵੀ ਇਹ ਕੌਣ ਹੁੰਦਾ ਬਈ, ਮੇਰੀ ਵੀਡੀਓ ਕੌਣ ਆ ਬੰਦਾ ਜਿਹਨੇ ਬਣਾਈ। ਅਗਲਾ ਉਸੇ ਦੱਸਦਾ ਵੀ ਇਹ ਵੀਡੀਓ ਗਲਤ ਹੈ ਜਾਂ ਫੇਕ ਹੈ ਜਾਂ ਕਈ ਗੱਲਾਂ, ਠੀਕ ਹੈ ਕਿ ਨਹੀਂ? ਤੇ ਭਾਈ ਸਾਹਿਬ, ਤੁਸੀਂ ਆਰਾਮ ਨਾਲ ਬੈਠੇ ਜੇ, ਇਹਦੇ ਵਿੱਚ ਲੋਕ ਲਾਹ ਪਾ ਕਰਦੇ ਨੇ ਵੀ ਤੁਸੀਂ ਆਹ ਵੇਖ ਲਓ, ਤੁਸੀਂ ਬੋਲਦੇ ਜੇ ਵੀ ਇਸ ਤਰ੍ਹਾਂ ਬੋਲਦੇ ਸੀ, ਉਹ ਕੀਤਾ, ਕੈਂਚਨਾ ਮਾਰਤੀ, ਚੰਗਾ ਕੀਤਾ, ਉਹ ਕੀਤਾ, ਤੇ ਆਹ ਕਰਤੂਤਾਂ ਵੇਖ ਲਓ ਤੁਸੀਂ ਆਪਦੇ ਭਾਈ ਸਾਹਿਬ ਦੀਆਂ। ਸਮਝ ਗਏ ਗੱਲ? ਮੈਂ ਨਹੀਂ ਤੇ ਤੁਹਾਨੂੰ ਮੈਂ ਸਬੂਤ ਵਿਖਾ ਦੇਣਾ ਜਿਹੜਾ WhatsApp ਤੇ ਲੋਕਾਂ ਨੇ ਪਾਇਆ ਪਿਆ। ਇਸ ਕਰਕੇ ਤੁਸੀਂ ਜਿੱਥੇ ਵੀ ਹੈਗੇ ਹੋ, ਆਪਦਾ ਸਪਸ਼ਟੀਕਰਨ ਦਿਓ ਵੀ ਇਹ ਵੀਡੀਓ ਫੇਕ ਏ ਜਾਂ ਇਹ ਭਾਈ ਇਸ ਤਰ੍ਹਾਂ ਕੁੜੀ ਕੋਈ ਸੰਸਥਾ ਚਲਾਉਂਦੀ ਏ, ਉਹ ਫੰਡ ਭੇਜਦੀ ਹੋਊਗਾ, ਉਹਦੀ ਮੇਰੀ ਡਿਊਟੀ ਲੱਗੀ, ਹਰ ਇੱਕ ਚੀਜ਼ ਜਿਹੜੀ ਤੁਹਾਡੀ ਕੁਛ ਵੀ ਏ, ਉਹਦਾ ਆਪਦਾ ਕੁਝ ਦਿਓ। ਬਾਕੀ ਗੱਲ ਤਾਂ ਜਿਹੜੀ ਉਹ ਵੀਡੀਓ ਤੁਹਾਡੀ ਵਾਇਰਲ ਹੁੰਦੀ ਪਈ ਕੈਂਚਨਾਂ ਵਾਲੀ, ਨਾਲ ਵਾਲੀ, ਤੇ ਤੁਹਾਡੀ ਮੈਂ ਗਲਤੀ ਕੀਤੀ, ਵੀ ਮੈਂ ਤੁਹਾਡੇ ਨਾਲ ਨਹੀਂ ਸੀ ਇਹ ਕੁਛ ਕਰਨਾ। ਤੇ ਉਹ ਲੋਕ ਉਹ ਵੀ ਵੀਡੀਓ ਦੂਜੇ ਪਾਸੇ ਲੈ ਕੇ ਜਾਂਦੇ ਪਏ ਨੇ ਵੀ ਬਾਬੇ ਨੇ ਉਹਦੇ ਨਾਲ ਗਲਤ ਕਰਮ ਕੀਤਾ, ਇਹਨਾਂ ਨੇ ਪਹਿਲੋਂ ਕਰਦੇ ਰਹੇ ਨੇ। ਤੇ ਉਹ ਸਪਸ਼ਟੀਕਰਨ ਦਿਓ ਸਾਰੇ, ਤੁਹਾਨੂੰ ਦੇਣੇ ਪੈਣਗੇ, ਨਹੀਂ ਤਾਂ ਇਹ ਦੇਖ ਲਓ, ਭਾਵੇਂ ਕੁਛ ਵੀ ਗੁੱਡਾ ਬੜਾ ਜ਼ਿਆਦਾ ਬਣੀਂਦਾ, ਉਹਦੇ ਵਿੱਚ ਜਿਹੜੇ ਮਗਰ ਅਸੀਂ ਭਾਵੇਂ ਮਾੜੇ ਹੀ ਆ, ਭਾਵੇਂ ਕੁਛ ਵੀ ਆ, ਬੋਲਦੇ ਸਾਂ ਨਾ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਚੰਗਾ ਕੀਤਾ, ਗੰਦ ਮਗਰੋਂ ਲਾਇਆ। ਤੇ ਅੱਜ ਲੋਕ ਸਾਡੇ ਮੂੰਹ ਤੇ ਉਹ ਮਿਹਣੇ ਮਾਰਦੇ ਪਏ ਨੇ। ਬਸ ਦੇਖ ਲਓ ਤੁਹਾਡਾ, ਜਿਹੜਾ ਤੁਸੀਂ ਆਂਹਦੇ ਵੀ ਗੰਦ ਮਗਰੋਂ ਲਾਇਆ ਤੇ ਗੰਦ ਦੇ ਨਾਲ ਹੀ ਉਹ ਸਾਰਾ ਕੁਛ ਕਰਦਾ ਰਿਹਾ। ਆਹ ਵੀਡੀਓ ਨੇ ਵਾਇਰਲ ਕਰਤੀ ਉਹ ਕੁੜੀ ਨੇ, ਉਹ ਜਿਹੜੀ ਸੁਨੀਲ ਸਲੀਨ ਜੀ ਸੀ ਉਹਨੇ, ਵੀ ਆਹ ਦੇਖ ਲਓ, ਕਹਿੰਦੇ ਉਹਦੀ ਵੀਡੀਓ ਤੇ ਉਹ ਅਜੇ ਉਹਦੀ ਮੇਰੇ ਕੋਲ ਦੀਆਂ ਹੋਰ ਵੀਡੀਓ ਪਈਆਂ ਨੇ। ਇਸ ਕਰਕੇ ਉਹਦਾ ਸਪਸ਼ਟੀਕਰਨ ਦਿਓ। ਇਹ ਬਹੁਤ ਤੁਹਾਡੇ ਲਈ ਬੜੀ ਵੱਡੀ ਗੱਲ ਤੇ ਲੋਕ ਤਾਂ ਇੱਥੇ ਲੜਨ ਰਹੇ ਨੇ, ਤੁਸੀਂ ਆਰਾਮ ਨਾਲ ਚੁੱਪ ਕਰਕੇ ਆਪਦਾ ਬੈਠੇ ਜੀ, ਏਡੇ ਅੰਨ੍ਹੇ ਭਗਤ ਵੀ ਨਾ ਕਰਕੇ ਮਗਰ ਜੇ ਕੋਈ ਨਹੀਂ ਬੋਲਦਾ, ਫਿਰ ਤੁਸੀਂ ਕਹਿਣਾ ਯਾਰ ਲੋਕ ਸਾਡੇ ਮਗਰ ਨਹੀਂ ਬੋਲਦੇ। ਜਦੋਂ ਕੋਈ ਗਲਤ ਵੀਡੀਓ ਤੁਹਾਡੀ ਵਾਇਰਲ ਹੋ ਗਈ, ਪਤਾ ਤੁਹਾਨੂੰ ਵੀ ਲੱਗ ਜਾਂਦਾ, ਤੁਹਾਡੇ ਮਗਰ ਦਿਓ ਕਿ ਭਾਈ ਇਹ ਆਹ ਗੱਲ ਆ, ਬਾਤ ਹੈ, ਤੇ ਆਪੇ ਚੁੱਪ ਚਾਂਦ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਮੈਂ